ਮੈਂ ਇੱਕ ਵੀਡੀਓ ਦੇਖਿਆ ਜਿੱਥੇ ਐਲੋਨ ਮਸਕ ਨੇ ਕਿਹਾ, ਜੇਕਰ ਤੁਸੀਂ ਕਿਸੇ ਮੌਜੂਦਾ ਬਾਜ਼ਾਰ ਵਿੱਚ ਦਾਖਲ ਹੋ ਰਹੇ ਹੋ ਤਾਂ ਤੁਹਾਡਾ ਉਤਪਾਦ ਜਾਂ ਸੇਵਾ ਬਹੁਤ ਵਧੀਆ ਹੋਣੀ ਚਾਹੀਦੀ ਹੈ, ਸਿਰਫ਼ ਥੋੜ੍ਹਾ ਬਿਹਤਰ ਨਹੀਂ।
ਸੱਚਮੁੱਚ? ਅਸੀਂ ਪਹਿਲਾਂ ਹੀ ਆਪਣੀ ਕੀਮਤ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ ਹੈ ਅਤੇ ਹੁਣ ਆਪਣੇ ਉਤਪਾਦਾਂ ਬਾਰੇ ਨਹੀਂ। ਉਸ ਨੇ ਅਜਿਹਾ ਕਿਉਂ ਕਿਹਾ?
ਕਿਉਂਕਿ ਉਹ ਕਹਿੰਦਾ ਹੈ ਕਿ ਗਾਹਕ ਸਥਾਪਿਤ ਬ੍ਰਾਂਡ ਖਰੀਦਣਗੇ, ਤੁਹਾਡਾ ਕਿਉਂ? ਇਸ ਨੇ ਮੈਨੂੰ ਸੋਚਣ ਲਈ ਮਜਬੂਰ ਕਰ ਦਿੱਤਾ, ਸਾਡਾ ਕਿਉਂ?
ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਤੁਹਾਡੇ ਉਤਪਾਦ ਜਾਂ ਸੇਵਾਵਾਂ ਕਿਉਂ ਵੱਖਰਾ ਦਿਖਾਈ ਦੇਣਗੀਆਂ ਅਤੇ ਇਸ ਨੂੰ ਸਮਝਣ ਦੀ ਕੁੰਜੀ ਪ੍ਰਤੀਯੋਗੀ ਵਿਸ਼ਲੇਸ਼ਣ ਵਿੱਚ ਹੈ। ਤੁਸੀਂ ਇਹ ਵੀ ਖੋਜੋਗੇ ਕਿ ਪੂਰੀ ਪ੍ਰਕਿਰਿਆ ਦੌਰਾਨ ਆਲੋਚਨਾਤਮਕ ਸੋਚ ਦੇ ਹੁਨਰ ਕਿਵੇਂ ਵਿਕਸਿਤ ਕਰਨੇ ਹਨ। ਟੀਮ ਸਿਕਿਉਰਐਕਸ ਨੂੰ ਵੀ ਇਸੇ ਤਰ੍ਹਾਂ ਦੇ ਸਵਾਲ ਦਾ ਸਾਹਮਣਾ ਕਰਨਾ ਪਿਆ, ਤੁਹਾਡਾ ਕਿਉਂ? ਇੱਥੇ ਦੱਸਿਆ ਗਿਆ ਹੈ ਕਿ ਉਹਨਾਂ ਨੇ ਇਸ ਨਾਲ ਕਿਵੇਂ ਨਜਿੱਠਿਆ। ਸੰਸਥਾਪਕ ਜਯੇਸ਼ ਨੇ ਦਫ਼ਤਰੀ ਇਮਾਰਤਾਂ ਲਈ ਇੱਕ ਸੈਂਸਰ ਆਧਾਰਿਤ ਅਲਾਰਮ ਬਣਾਇਆ। ਉਸ ਗੈਪ ਨੂੰ ਪੂਰਾ ਕੀਤਾ ਜੋ ਸੀਸੀਟੀਵੀ ਨਹੀਂ ਕਰ ਸਕੇ। ਅਸਲ ਸਮੇਂ ਵਿੱਚ ਚੋਰ ਦਾ ਪਤਾ ਲਗਾਉਣਾ। ਇੱਥੇ ਉਹਨਾਂ ਨੇ ਕੀ ਕੀਤਾ? ਪਛਾਣੇ ਗਏ ਮੁਕਾਬਲੇਬਾਜ਼। ਸਥਾਨ ਉਤਪਾਦਾਂ ਦੀ ਖੋਜ ਕੀਤੀ। ਵਿਸ਼ਲੇਸ਼ਣ ਕੀਤੇ ਗਏ ਅੰਤਰ। ਪਾਏ ਗਏ ਮੁਕਾਬਲੇਬਾਜ਼ਾਂ ਵਿੱਚ ਸਹੀ ਖੋਜ ਪ੍ਰਣਾਲੀਆਂ ਦੀ ਘਾਟ ਸੀ। ਮੋਸ਼ਨ ਡਿਟੈਕਟਰਾਂ ਨੇ ਗਲਤ ਅਲਾਰਮ ਸ਼ੁਰੂ ਕੀਤੇ। ਮਾਰਕੀਟਿੰਗ ਦੀ ਅਧਿਐਨ ਕੀਤਾ। ਜਾਂਚ ਕੀਤੀ ਕਿ ਮੁਕਾਬਲੇਬਾਜ਼ਾਂ ਨੇ ਆਪਣੇ ਉਤਪਾਦਾਂ ਨੂੰ ਕਿਵੇਂ ਪ੍ਰਮੋਟ ਕੀਤਾ। ਸਮੀਖਿਆਵਾਂ ਦੀ ਜਾਂਚ ਕੀਤੀ। ਦਰਦ ਦੇ ਬਿੰਦੂਆਂ ਨੂੰ ਸਮਝਣ ਲਈ ਮੁਕਾਬਲੇਬਾਜ਼ਾਂ ਦੇ ਗਾਹਕ ਫੀਡਬੈਕ ਦੀ ਸਮੀਖਿਆ ਕੀਤੀ। ਟੀਮ ਸਿਕਿਉਰਐਕਸ ਇਸ ਚੌਥੇ ਪੜਾਅ ਦੀ ਵਿਧੀ ਰਾਹੀਂ ਆਪਣੇ ਮੁਕਾਬਲੇਬਾਜ਼ਾਂ ਨੂੰ ਮੁਲਾਂਕਣ ਕਰਕੇ ਆਪਣੀ ਆਲੋਚਨਾਤਮਕ ਸੋਚ ਦੀ ਵਰਤੋਂ ਕਰਨ ਦੇ ਯੋਗ ਸੀ। ਤੁਸੀਂ ਆਪਣੇ ਮੁਕਾਬਲੇਬਾਜ਼ ਵਿਸ਼ਲੇਸ਼ਣ ਲਈ ਇਸ ਚੌਥੇ ਪੜਾਅ ਦੀ ਪ੍ਰਕਿਰਿਆ ਦੀ ਵਰਤੋਂ ਕਰ ਸਕਦੇ ਹੋ। ਚੋਟੀ ਦੇ ਤਿੰਨ ਮੁਕਾਬਲੇਬਾਜ਼ਾਂ ਦੀ ਪਹਿਚਾਣ ਕਰੋ। ਗੂਗਲ, ਐਮਾਜ਼ਨ, ਫਲਿੱਪਕਾਰਟ ਜਾਂ ਸਥਾਨਕ ਖੇਤਰਾਂ ਵਿੱਚ ਖੋਜ ਕਰੋ। ਪੇਸ਼ਕਸ਼ਾਂ ਦਾ ਵਿਸ਼ਲੇਸ਼ਣ ਕਰੋ। ਵਿਸ਼ੇਸ਼ਤਾਵਾਂ, ਡਿਜ਼ਾਈਨ, ਕੀਮਤ ਅਤੇ ਬ੍ਰਾਂਡ ਮੈਸੇਜਿੰਗ ਦੀ ਤੁਲਨਾ ਕਰੋ। ਉਹਨਾਂ ਦੀ ਵੈੱਬਸਾਈਟ 'ਤੇ ਉਹਨਾਂ ਦੇ ਸਾਡੇ ਬਾਰੇ ਪੰਨਿਆਂ ਦੀ ਜਾਂਚ ਕਰੋ। ਇਸ਼ਤਿਹਾਰਬਾਜ਼ੀ ਦਾ ਅਧਿਐਨ ਕਰੋ। Social media, digital marketing, blog ਜਾਂ ਰੇਡੀਓ ਟੀਵੀ ਮੌਜੂਦਗੀ ਵੇਖੋ। ਗਾਹਕ ਫੀਡਬੈਕ ਦੀ ਜਾਂਚ ਕਰੋ। ਗਾਹਕਾਂ ਦੀ ਭਾਵਨਾ ਨੂੰ ਸਮਝਣ ਲਈ ਆਨਲਾਈਨ ਸਮੀਖਿਆਵਾਂ ਪੜ੍ਹੋ ਜਾਂ ਉਹਨਾਂ ਦੇ ਗਾਹਕਾਂ ਕੋਲ ਜਾਓ ਅਤੇ ਪੁੱਛੋ ਕਿ ਉਹਨਾਂ ਨੂੰ ਕੀ ਪਸੰਦ ਹੈ ਤੇ ਉਹ ਉਸ ਉਤਪਾਦ, ਸੇਵਾ ਵਿੱਚ ਕੀ ਸੁਧਾਰ ਕਰਨਾ ਚਾਹੁੰਦੇ ਹਨ ਜੋ ਉਹ ਪਹਿਲਾਂ ਵੀ ਵਰਤ ਰਹੇ ਹਨ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ? ਊ ਆਪਣੇ ਉਤਪਾਦ, ਸੇਵਾ ਦੀ ਤੁਲਨਾ ਮੁਕਾਬਲੇਬਾਜ਼ਾਂ ਨਾਲ ਕਰਨੀ ਚਾਹੀਦੀ ਹੈ ਜਾਂ ਉਹ ਕੁਝ ਬਿਲਕੁਲ ਨਵਾਂ ਸੁਪਨਾ ਦੇਖਣਾ ਚਾਹੀਦਾ ਹੈ?
ਜਵਾਬ ਸਪਸ਼ਟ ਤੌਰ ਤੇ ਉਹ ਹੈ। ਇਹ ਚਮਕਣ ਅਤੇ ਦੁਨੀਆ ਨੂੰ ਦਿਖਾਉਣ ਦਾ ਸਮਾਂ ਹੈ ਕਿ ਤੁਸੀਂ ਕਿਉਂ ਆਪਣੇ ਉਤਪਾਦ ਸੇਵਾ ਦੀ ਤੁਲਨਾ ਆਪਣੇ ਮੁਕਾਬਲੇਬਾਜ਼ਾਂ ਨਾਲ ਕਰਕੇ ਤੁਸੀਂ ਜਾਣ ਸਕੋਗੇ ਕਿ ਤੁਹਾਡੇ ਉਤਪਾਦ ਸੇਵਾ ਨੂੰ ਗਾਹਕ ਕੀ ਚੁਣਨਗੇ। ਇਹ ਤੁਹਾਡੇ ਲਈ ਵੀ ਇੱਕ ਵਧੀਆ ਆਲੋਚਨਾਤਮਕ ਸੋਚ ਦਾ ਅਭਿਆਸ ਹੈ। ਕੀ ਤੁਸੀਂ ਸੋਚ ਰਹੇ ਹੋ ਕਿ ਅੱਗੇ ਕੀ ਹੈ? ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਤੁਹਾਡੇ ਮੁਕਾਬਲੇਬਾਜ਼ ਵਿਸ਼ਲੇਸ਼ਣ ਨੂੰ ਪੂਰਾ ਕਰਨ ਤੋਂ ਬਾਅਦ ਆਪਣੇ ਉਤਪਾਦ ਜਾਂ ਸੇਵਾ ਦੀ ਤੁਲਨਾ ਕਿਵੇਂ ਕਰਨੀ ਹੈ। ਜੁੜੇ ਰਹੋ।